H I ਵੀ ਦਾ ਜਿਹੜਾ ਇਲਾਜ ਹੈ, ਉਹ ਹੁਣ ਉੱਦਾਂ ਹੀ ਕੀਤਾ ਜਾ ਸਕਦਾ ਜਿੱਦਾਂ ਕਿਸੇ ਸ਼ੂਗਰ ਦੇ ਮਰੀਜ਼ ਦਾ ਜਾਂ ਬਲੱਡ ਪ੍ਰੈਸ਼ਰ ਦੇ ਮਰੀਜ਼ ਦਾ। ਫਸਟ ਲਾਈਨ ਦੇ ਵਿੱਚ ਇੱਕੋ ਗੋਲੀ ਦਿੱਤੀ ਜਾਂਦੀ ਹੈ, ਉਹ ਖਾਏ ਤੇ ਬੰਦਾ ਜਿਸ ਤਰ੍ਹਾਂ ਆਮ ਨਾਨ ਐਚ I ਵੀ ਲੋਕ ਰਹਿੰਦੇ ਆ, ਉੱਦਾਂ ਹੀ ਆਪਣੀ ਜ਼ਿੰਦਗੀ ਬਤੀਤ ਕਰ ਸਕਦਾ ਐਚ I ਵੀ ਵਾਲਾ ਮਰੀਜ਼। ਟੈਸਟ ਹੋਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਪੋਜ਼ਿਟਿਵ ਹੈ, ਇੱਕੋ ਹੀ ਗੋਲੀ ਲੈਣੀ ਹੁੰਦੀ ਹੈ, ਉਹਦੇ ਕੋਈ ਜ਼ਿਆਦਾ ਖਾਸ ਸਾਈਡ ਇਫੈਕਟ ਵੀ ਨਹੀਂ ਹੈਗੇ, ਲੋਕ ਚੰਗੀ ਤਰ੍ਹਾਂ ਟੋਲਰੇਟ ਕਰਦੇ ਆ। ਰਾਦਰ ਮੈਂ ਕਹੂੰਗਾ ਕਿ ਜਿਹਦਾ ਐਚ I we positive the status ਪਤਾ ਹੈ, ਉਹਦੇ ਨਾਲੋਂ ਜੇ ਦੂਜਾ ਮਰੀਜ਼ ਹੈ ਜਿਹਦਾ ਐਚ I we status ਨਹੀਂ ਪਤਾ, ਸ਼ਾਇਦ ਖਤਰਾ ਉਹਦੇ ਨਾਲੋਂ ਜ਼ਿਆਦਾ ਹੋਏ ਕਿ ਤੁਸੀਂ ਪ੍ਰੀਜ਼ਿਊਮ ਕਰੋ ਕਿ ਉਹ ਨੈਗੇਟਿਵ ਹੈ, ਹੋ ਸਕਦਾ ਉਹ ਵੀ ਪੋਜ਼ਿਟਿਵ ਹੋਵੇ।
ਪਹਿਲਾਂ ਆਮ ਕਰਕੇ ਇਹ ਹੁੰਦਾ ਸੀ ਕਿ ਜਦ ਕਿਸੇ ਨੂੰ ਐਚ I ਵੀ ਹੋ ਜਾਵੇ, ਏਡਸ ਹੋ ਜਾਵੇ, ਤੇ ਉਹ ਬਚ ਨਹੀਂ ਪਾਵੇਗਾ, ਆਪਣਾ ਜੀਵਨ ਜਿਹੜਾ ਸਧਾਰਨ ਤਰੀਕੇ ਨਾਲ ਨਹੀਂ ਜੀ ਪਾਵੇਗਾ। ਪਰ ਹੁਣ ਅਜਿਹਾ ਨਹੀਂ ਹੈ, ਟਾਈਮ ਬਦਲ ਗਿਆ ਹੈ, ਦਵਾਈਆਂ ਵਧੀਆ ਆ ਗਈਆਂ ਤੇ ਨਵੀਂ ਅਪਡੇਸ਼ਨਸ ਵੀ ਆਈਆਂ ਨੇ। ਕੀ ਅਪਡੇਸ਼ਨਸ ਆਈਆਂ, ਕਿਵੇਂ ਹੁਣ ਉਹ ਵਿਅਕਤੀ ਸਰਵਾਈਵ ਕਰ ਸਕਦਾ? ਸਾਡੇ ਨਾਲ ਡਾਕਟਰ ਅਮਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਕੀ ਕੀ ਅਪਡੇਟਸ ਆਈਆਂ ਨੇ, ਕੀ ਨਵੀਆਂ ਦਵਾਈਆਂ ਆਈ ਕਿ ਬੰਦਾ ਕਰ ਸਕਦਾ?
ਹਾਂਜੀ, thank you ਸਾਡੇ ਨਾਲ ਗੱਲ ਕਰਨ ਵਾਸਤੇ। ਐਚ I ਵੀ ਦਾ ਜਿਹੜਾ ਇਲਾਜ ਹੈ, ਉਹ ਹੁਣ ਉੱਦਾਂ ਹੀ ਕੀਤਾ ਜਾ ਸਕਦਾ ਜਿੱਦਾਂ ਕਿਸੇ ਸ਼ੂਗਰ ਦੇ ਮਰੀਜ਼ ਦਾ ਜਾਂ ਬਲੱਡ ਪ੍ਰੈਸ਼ਰ ਦੇ ਮਰੀਜ਼ ਦਾ, ਤੋ ਉਹ ਇੱਕ ਨਾਰਮਲ ਜ਼ਿੰਦਗੀ ਜੀ ਸਕਦੇ ਨੇ। ਤੇ ਜਦੋਂ ਵੀ ਹੁਣ ਗੋਲੀ ਜਿਹੜੀ ਨੈਸ਼ਨਲ ਪ੍ਰੋਗਰਾਮ ਦੇ ਵਿੱਚ ਫਸਟ ਲਾਈਨ ਦੇ ਵਿੱਚ ਇੱਕੋ ਗੋਲੀ ਦਿੱਤੀ ਜਾਂਦੀ ਹੈ, ਉਹ ਖਾਏ ਤੇ ਬੰਦਾ ਜਿਸ ਤਰ੍ਹਾਂ ਆਮ ਨਾਨ ਐਚ I ਵੀ ਲੋਕ ਰਹਿੰਦੇ ਆ, ਉੱਦਾਂ ਹੀ ਆਪਣੀ ਜ਼ਿੰਦਗੀ ਬਤੀਤ ਕਰ ਸਕਦਾ ਐਚ I ਵੀ ਵਾਲਾ ਮਰੀਜ਼।
ਜਿਵੇਂ ਪਹਿਲਾਂ ਬ- ਵਿਅਕਤੀ ਨੂੰ ਸਰੀਰਕ ਤੌਰ ਤੇ ਕਸ਼ਟ ਹੁੰਦੇ ਸੀ ਜਾਂ ਸਰਵਾਈਵ ਨਹੀਂ ਕਰ ਪਾਉਂਦਾ ਸੀਗਾ, ਤੇ ਹੁਣ ਇਹ ਇੱਕ ਜਿਹੜੀ ਸਿਰਫ ਇੱਕ ਗੋਲੀ ਖਾਵੇਗਾ ਤੇ ਉਹ ਕੰਟੀਨਿਊ ਰਹਿ ਸਕਦਾ।
ਹਾਂਜੀ, ਉਹ ਜਿਹੜਾ ਨੈਸ਼ਨਲ ਸਾਡਾ ਪ੍ਰੋਗਰਾਮ ਹੈ, ਉਹਦੇ ਵਿੱਚ ਹੁਣ ਜਦੋਂ ਹੀ ਮਰੀਜ਼ ਟੈਸਟ ਹੋਣ ਤੋਂ ਬਾਅਦ ਪਤਾ ਲੱਗਦਾ ਹੈ ਕਿ ਪੋਜ਼ਿਟਿਵ ਹੈ, ਪਹਿਲਾਂ ਅਸੀਂ ਉਹ ਵੇਟ ਕਰਦੇ ਸੀ ਕਿ ਸੀ ਡੀ ਫੋਰ ਕਾਊਂਟ ਘਟੂਗਾ, ਵੀ ਸ਼ੁਰੂ ਦੇ ਵਿੱਚ ਤਾਂ ਦੋ ਸੌ ਸੀ ਡੀ ਫੋਰ ਕਾਊਂਟ ਤੇ ਦਵਾਈ ਸ਼ੁਰੂ ਕਰਦੇ ਸੀ, ਫਿਰ ਉਹ ਇੰਪਰੂਵ ਹੋ ਕੇ ਸਾਢੇ ਤਿੰਨ ਸੌ ਤੇ ਆਇਆ, ਫਿਰ ਪੰਜ ਸੌ ਸੀ ਡੀ ਫੋਰ ਤੇ ਅਸੀਂ ਦਵਾਈ ਸ਼ੁਰੂ ਕਰਨੀ ਸ਼ੁਰੂ ਕੀਤੀ। ਹੁਣ ਤਾਂ ਜਦੋਂ ਵੀ ਹੁੰਦਾ ਮਰੀਜ਼ ਦਾ ਟੈਸਟ ਤੇ ਉਹ ਪੋਜ਼ਿਟਿਵ ਆਉਂਦਾ ਅਨਫੋਰਚੂਨੇਟਲੀ, ਉਹ ਫਿਰ ਉਦੋਂ ਉਹਨੂੰ ਪ੍ਰਿਪੇਅਰ ਕੀਤਾ ਜਾਂਦਾ ਹੈ ਕਾਉਂਸਲਿੰਗ ਕਰਕੇ, ਤੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਦੋਂ ਤੋਂ ਜਲਦੀ ਤੋਂ ਜਲਦੀ ਉਹ ਦਵਾਈ ਸ਼ੁਰੂ ਕੀਤੀ ਜਾਵੇ। ਇੱਕੋ ਹੀ ਗੋਲੀ ਲੈਣੀ ਹੁੰਦੀ ਹੈ, ਉਹਦੇ ਕੋਈ ਜ਼ਿਆਦਾ ਖਾਸ ਸਾਈਡ ਇਫੈਕਟ ਵੀ ਨਹੀਂ ਹੈਗੇ, ਲੋਕ ਚੰਗੀ ਤਰ੍ਹਾਂ ਟੋਲਰੇਟ ਕਰਦੇ ਆ ਤੇ ਜਿੰਦ ਆਰਾਮ ਨਾਲ ਜ਼ਿੰਦਗੀ ਜੀਂਦੇ ਆ।
ਤੇ ਵੱਡੀ ਗੱਲ ਇਹ ਹੈਗੀ ਹੈ ਕਿ ਪਹਿਲਾਂ ਤਾਂ ਜਾਂ ਟਰੱਕ ਡਰਾਈਵਰਸ ਕਰਕੇ ਅਸੀਂ ਕਹਿ ਦਿੰਦੇ ਸੀ ਏਡਸ ਆ ਉਹ ਹੈਗੀ ਆ, ਜਾਂ ਨੀਡਲਸ ਜਿਹੜੀਆਂ ਅਸੀਂ ਹਸਪੀਟਲ 'ਚ ਇੱਕੋ ਹੀ ਨੀਡਲ ਯੂਜ਼ ਕਰ ਲੈਂਦੇ, ਉਹ ਹੋਣ ਦੇ ਕਾਰਨ। ਹੁਣ ਪੰਜਾਬ 'ਚ ਇੰਨਾ ਫਿਰ ਰੇਸ਼ੋ ਵਧਣ ਦਾ ਕਾਰਨ ਕੀ ਆ, ਕਿਵੇਂ ਇਹ ਫੈਲ ਰਹੀ ਹੈ?
I think ਕਾਰਨ ਉਹੀ ਨੇ ਜਿਹੜੇ ਪਹਿਲਾਂ ਸੀਗੇ ਕਿ ਅਨਪ੍ਰੋਟੈਕਟਡ ਸੈਕਸ਼ੂਅਲ ਇੰਟਰਕੋਰਸ ਉਹਦੇ ਕਰਕੇ ਹੁੰਦਾ, ਜਾਂ ਆਈਵੀ ਡਰੱਗ ਅਬਿਊਜ਼ ਜਿਹੜੀ ਹੈ, ਉਹ ਸੁਸਾਇਟੀ ਦੇ ਵਿੱਚ ਇੱਕ ਇੱਕ ਚੈਲੰਜ ਹੈ ਕਿ ਆਈਵੀ ਡਰੱਗ ਅਬਿਊਜ਼ ਦਾ ਜਿਹੜਾ ਥੋੜ੍ਹਾ ਬਹੁਤਾ ਮਾਰਜਨਲੀ ਜੇ ਇਨਕਰੀਜ਼ ਹੋਇਆ ਤੇ ਉਹਨੂੰ ਟਾਰਗੇਟ ਕੀਤਾ ਜਾਏ। ਬਹੁਤ ਜ਼ਿਆਦਾ ਐਪੀਡੈਮਿਕ ਨਹੀਂ ਹੈਗਾ, ਬਟ ਉਹ ਜਦੋਂ ਅਸੀਂ ਡੇਟਾ ਦੇਖਦੇ ਹਾਂ, ਉਹ ਇੱਕ ਚੀਜ਼ ਥੋੜ੍ਹੀ ਉੱਪਰ ਹੁੰਦੀ ਹੈ, ਦੂਜੀ ਚੀਜ਼ ਥੋੜ੍ਹੀ ਥੱਲੇ ਹੁੰਦੀ ਹੈ, ਬਟ ਬਰੋਡਲੀ ਇਹ ਸੇਮ ਹੀ ਹੈ ਬਾਕੀ ਜਗ੍ਹਾ ਦੇ ਨਾਲੋਂ, ਤੇ ਉਹ ਕਾਰਨ ਉਹੀ ਨੇ ਤੇ I think ਉਹਨਾਂ ਦਾ ਨਿਵਾਰਨ ਦੇ ਵਿੱਚ ਵੀ ਟਾਰਗੇਟਡ ਇੰਟਰਵੈਂਸ਼ਨ ਵਗੈਰਾ ਕੀਤੀਆਂ ਜਾ ਰਹੀਆਂ, ਉਹਦੇ ਵੀ ਅੱਗੇ ਚੰਗੇ ਨਤੀਜੇ ਨਿਕਲਣਗੇ ਜੇ ਇੰਨੇ ਚੰਗੇ ਨਤੀਜੇ ਹੁਣ ਤੱਕ ਇਹਦੇ ਆਏ ਆ।
ਪਰ ਜਿਵੇਂ ਤੁਸੀਂ ਕਿਹਾ ਕਿ ਡਰੱਗ ਦਾ ਵੀ ਹੈਗਾ ਜਾਂ ਨੀਡਲ ਇੱਕ ਯੂਜ਼ ਕਰਦੇ ਨੇ, ਉਹ ਇੱਕ ਦੂਜੇ ਨਾਲ ਲਈ ਯੂਜ਼ ਕਰਦੇ ਨੇ, ਤਾਂ ਉਹਦੇ ਨਾਲ ਜ਼ਿਆਦਾ ਫੈਲਣ ਦਾ ਵੀ ਖਤਰਾ ਕਿਤੇ ਨਾ ਕਿਤੇ ਵੱਧ ਰਿਹਾ।
ਹਾਂ, ਅਗਰ ਕੋਈ ਆਈਵੀ ਡਿਊਜ਼ ਹੈ ਤਾਂ ਨੀਡਲ ਸ਼ੇਅਰਿੰਗ ਨਹੀਂ ਹੋਣੀ ਚਾਹੀਦੀ। ਨੀਡਲ ਜਿਹੜੀ ਹੈ ਉਹ ਤੇ ਉਹਦੇ ਨਾਲ ਇਹ ਇਹ ਬਿਮਾਰੀ ਜਾਂ ਬਾਕੀ ਜਿਹੜੀਆਂ ਨੀਡਲ ਸਟਿਕ ਇੰਜਰੀਜ਼ ਨਾਲ ਬਿਮਾਰੀਆਂ ਹੁੰਦੀਆਂ, ਉਹ ਫੈਲਣ ਦਾ ਖਤਰਾ ਹੁੰਦਾ, ਤੇ ਇਸ ਕਰਕੇ ਉਹ ਤਾਂ ਬਿਲਕੁਲ ਹੀ ਐਬਸੋਲੂਟਲੀ ਨੋ ਨੋ ਹੈ।
ਤੁਸੀਂ ਤਾਂ ਚਲੋ ਪੀਜੀਆਈ ਦੇ ਵਿੱਚ ਆ, ਬਹੁਤ ਸਾਰੇ ਮਰੀਜ਼ ਇੱਥੇ ਆ ਜਾਂਦੇ ਆ, ਪਰ ਜਿਹੜੇ ਦੂਰ ਦੁਰਾਡੇ ਬੈਠੇ ਉਹ ਕਿੱਥੇ ਸੰਪਰਕ ਕਰ, ਕਿਵੇਂ ਆਪਣੇ ਆਪ ਨੂੰ ਉਹ ਕਰ ਸਕਦੇ ਆ?
ਦੇਖੋ, ਗੱਲ ਇਹ ਹੈ ਕਿ ਭਾਰਤ ਸਰਕਾਰ ਨੇ ਕਰੀਬ ਅੱਠ ਸੌ ਸਾਢੇ ਅੱਠ ਸੌ ਏ ਆਰ ਟੀ ਸੈਂਟਰ ਪੂਰੇ ਹਿੰਦੁਸਤਾਨ 'ਚ ਬਣਾਏ ਆ। ਉਹਨਾਂ 'ਚੋਂ ਹਰ ਡਿਸਟ੍ਰਿਕਟ 'ਚ ਆਲਮੋਸਟ ਇੱਕ ਏ ਆਰ ਟੀ ਸੈਂਟਰ ਹੈਗਾ, ਤੇ ਜੇ ਬਹੁਤ ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਹੈ। ਤੇ ਆਈ ਸੀ ਟੀ ਸੈਂਟਰ ਜਿਹੜੇ ਹੈ ਉਹ ਤਾਂ ਸਾਰੇ ਹੀ ਈਵਨ ਉਹਦੇ ਨਾਲੋਂ ਵੀ ਜ਼ਿਆਦਾ ਨੇ, ਤੇ ਟੈਸਟਿੰਗ ਤੇ ਬਹੁਤ ਘਰ ਦੇ ਨੇੜੇ ਕਿਤੇ ਨੇ, ਜੇ ਤੁਸੀਂ ਨਿਗਾਹ ਚੱਕੋਗੇ ਤੇ ਲੱਭੋਗੇ ਤੇ ਘਰ ਦੇ ਨੇੜੇ ਕਿਤੇ ਨਾ ਕਿਤੇ ਕੋਈ ਟੈਸਟਿੰਗ ਸੈਂਟਰ ਜਿਹੜਾ ਉਹ ਉਹ ਨਜ਼ਰ ਆ ਜਾਏਗਾ ਤੁਹਾਨੂੰ। ਤੇ ਬੋਰਡ ਵੀ ਲੱਗੇ ਹੁੰਦੇ ਆ, ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ, ਤੇ ਸਿੱਧਾ ਜਾ ਕੇ ਬੰਦਾ ਉੱਥੇ ਆਪਣਾ ਅਮ, ਗੁੰਮਨਾਮੀ ਨਾਲ ਜਾਂ ਐਨੋਨਿਮਸ ਰਹਿ ਕੇ ਵੀ ਆਪਣਾ ਟੈਸਟ ਕਰਾ ਸਕਦਾ।
ਹੂੰ ਕਿਉਂਕਿ ਬਹੁਤ ਸਾਰੇ ਲੋਕ ਨਹੀਂ ਸਾਹਮਣੇ ਆਉਂਦੇ। ਇੱਕ ਹੋਰ ਵੱਡੀ ਗੱਲ ਇਹ ਹੁੰਦੀ ਹੈ ਕਿ ਜਦ ਤੁਸੀਂ ਕਿਹਾ ਨੀਡਲ ਤੋਂ ਵੀ ਹੋ ਜਾਂਦਾ ਆ, ਜਦ ਅਸੀਂ ਕਿਸੇ ਨੂੰ ਆਪਰੇਟ ਕਰਦੇ ਆ, ਮੰਨ ਲਓ ਐਚ I we positive ਆ, ਫਿਰ ਜਿਹੜਾ ਆਪਰੇਟ ਕਰਨ ਵਾਲਾ ਡਾਕਟਰ ਹੈ ਜਾਂ ਉਹਦਾ ਸਹਾਇਕ ਹੈ, ਉਹ ਵੀ ਫਿਰ ਉਨੀ ਖਤਰੇ 'ਚ ਰਹਿੰਦੇ ਹੋਣਗੇ, ਉਹਨਾਂ ਨੂੰ ਵੀ ਕਦੇ ਪ੍ਰੋਬਲਮ ਆਉਂਦੀ ਹੈ ਇਸ ਚੀਜ਼?
ਅ, ਦੇਖੋ, ਗੱਲ ਇਹ ਹੈ ਕਿ ਦੋਨੋਂ ਤਰੀਕੇ ਦੇ ਨਾਲ ਸਰਜਨਸ ਨੂੰ ਤੇ ਮੈਡੀਕਲ ਟੀਮਸ ਨੂੰ ਤਿਆਰ ਰਹਿਣਾ ਪੈਂਦਾ। ਰਾਦਰ ਮੈਂ ਕਹੂੰਗਾ ਕਿ ਜਿਹਦਾ ਐਚ I we positive the status ਪਤਾ ਹੈ, ਉਹਦੇ ਨਾਲੋਂ ਜੇ ਦੂਜਾ ਮਰੀਜ਼ ਹੈ ਜਿਹਦਾ ਐਚ I we status ਨਹੀਂ ਪਤਾ, ਸ਼ਾਇਦ ਖਤਰਾ ਉਹਦੇ ਨਾਲੋਂ ਜ਼ਿਆਦਾ ਹੋਏ, ਕਿ ਤੁਸੀਂ ਪ੍ਰੀਜ਼ਿਊਮ ਕਰੋ ਕਿ ਉਹ ਨੈਗੇਟਿਵ ਹੈ, ਹੋ ਸਕਦਾ ਉਹ ਵੀ ਪੋਜ਼ਿਟਿਵ ਹੋਵੇ। ਤੇ ਇਹ ਇੱਕ ਕਨਸੈਪਟ ਹੁੰਦਾ ਜਿਹਨੂੰ ਅਸੀਂ ਕਹਿੰਦੇ ਹਾਂ ਯੂਨੀਵਰਸਲ ਪ੍ਰੀਕਾਸ਼ਨਸ। ਤੇ ਕੋਈ ਵੀ ਸਰਜਰੀ ਕਰਨੀ ਹੈ, ਸਰਜਨਸ ਨੂੰ, ਡਾਕਟਰਸ ਨੂੰ ਔਰ ਯੂਨੀਵਰਸਲ ਪ੍ਰੀਕਾਸ਼ਨਸ ਲੈਣੀਆਂ ਹੀ ਪੈਂਦੀਆਂ ਜਿਹੜੀਆਂ ਸਟੈਂਡਰਡ ਹੁੰਦੀਆਂ। ਉਹਦੇ ਵਿੱਚ ਇਹ ਹੈ ਕਿ ਨੀਡਲ ਸਟਿਕ ਇੰਜਰੀਜ਼ ਇੱਕ ਰਿਐਲਿਟੀ ਨੇ। ਜੇ ਤੁਸੀਂ ਆਪਰੇਟ ਕਰ ਰਹੇ ਹੋ ਤੇ ਨੀਡਲ ਸਟਿਕ ਇੰਜਰੀ ਹੋ ਸਕਦੀ ਹੈ। ਉਹਦੇ ਵਾਸਤੇ ਪੋਸਟ ਐਕਸਪੋਜ਼ਰ ਪ੍ਰੋਫਿਲੈਕਸਿਸ ਦੀ ਵੀ ਸੁਵਿਧਾ ਹੈ ਕਿ ਜੇ ਕਿਤੇ ਨੀਡਲ ਸਟਿਕ, ਰੱਬ ਨਾ ਕਰੇ, ਨੀਡਲ ਸਟਿਕ ਇੰਜਰੀ ਹੋ ਵੀ ਜਾਏ ਤੇ ਇੱਕ ਦਵਾਈ ਦਿੱਤੀ ਜਾਂਦੀ ਹੈ, ਉਹ ਦਵਾਈ ਨਾਲ ਉਹਦੇ ਚਾਂਸਸ ਮਿਨੀਮਾਈਜ਼ ਕੀਤੇ ਜਾਂਦੇ ਆ ਕਿ ਅਗਰ ਹੋ ਵੀ ਗਈ ਇੰਜਰੀ ਤੇ ਜੇ ਤੁਸੀਂ ਛੇਤੀ ਤੋਂ ਛੇਤੀ, ਬਟ ਤਿੰਨ ਦਿਨਾਂ ਦੇ ਅੰਦਰ ਅੰਦਰ, ਆਈਡੀਅਲੀ ਤਾਂ ਜਦੋਂ ਵੀ ਨੀਡਲ ਸਟਿਕ ਇੰਜਰੀ ਹੋਈ ਉਦੋਂ ਫਟਾਫਟ ਉਹ ਦਵਾਈ ਲੈ ਲੈਣੀ ਚਾਹੀਦੀ ਹੈ, ਤੇ ਉਹਦੇ ਨਾਲ ਟਰਾਂਸਮਿਸ਼ਨ ਨਿਗਲੀਜੀਬਲ ਟਰਾਂਸਮਿਸ਼ਨ ਹੋ ਜਾਂਦਾ। ਤੇ ਇਹਦੀ ਇਸੇ ਅਵੇਅਰਨੈਸ ਕਰਨ ਵਾਸਤੇ ਹੀ ਅਸੀਂ ਸੀਐਮਈ ਕਰ ਰਹੇ ਹਾਂ ਕੱਲ੍ਹ।
ਅੱਛਾ, ਇੱਕ ਗੱਲ ਹੋਰ ਬਹੁਤ ਸਾਰੀ ਫੈਲੀ ਜਾਂਦੀ ਹੈ, ਜਦ ਬੱਚਾ ਹੋਣ ਵਾਲਾ ਹੁੰਦਾ, ਇਹ ਕਿਹਾ ਜਾਂਦਾ ਜੀ ਕਿ ਮਾਂ ਜਿਹੜੀ ਉਹ ਪੋਜ਼ੀਟਿਵ ਹੈ ਤਾਂ ਬੱਚਾ ਵੀ ਜਿਹੜਾ ਉਹ ਪੋਜ਼ੀਟਿਵ ਹੀ ਚੱਲ ਜਾਏਗਾ, ਪਰ ਹੁਣ ਕੀ ਇਹ ਸਿਨੈਰੀਓ ਚੇਂਜ ਹੋਇਆ ਜਾਂ ਸੇਮ ਰਿਹਾ?
ਹਾਂਜੀ, ਇਹ ਵੀ ਸਿਨੈਰੀਓਜ਼ ਚੇਂਜ ਹੋਇਆ ਹੈ। ਇਹਦੇ ਵਾਸਤੇ ਵੀ ਇੰਟਰਵੈਂਸ਼ਨਸ ਹੈਗੀਆਂ, ਅ, ਜਿਹਨੂੰ ਕਿ ਅਸੀਂ prevention of parent to child transmission ਕਹਿੰਦੇ ਆ। ਉਹਦੇ 'ਚ ਵੀ ਇਫੈਕਟਿਵ ਇੰਟਰਵੈਂਸ਼ਨਸ ਹੈਗੀਆਂ ਜਿਹਦੇ ਨਾਲ ਕਿ ਟਰਾਂਸਮਿਸ਼ਨ ਨਿਗਲੀਜੀਬਲ ਹੋ ਜਾਂਦਾ। ਰਾਦਰ ਡਿਸਕੋਰਡੈਂਟ ਕਪਲਸ ਵੀ ਹੈਗੇ ਨੇ ਜਿਨ੍ਹਾਂ ਦੇ ਵਿੱਚ ਇੱਕ ਮੈਂਬਰ ਪੋਜ਼ਿਟਿਵ ਹੈ, ਦੂਜਾ ਨੈਗੇਟਿਵ ਹੈ। ਅਗਰ ਉਹ ਠੀਕ ਤਰ੍ਹਾਂ ਇਲਾਜ ਕਰਾਉਂਦੇ ਆ, ਅੱਗੇ ਬੱਚੇ ਵੀ ਸਾਡੇ ਸੈਂਟਰ 'ਚ ਵੀ ਨੇ ਕਿ ਜਿਹੜੇ ਕਿ ਬੱਚੇ ਨੈਗੇਟਿਵ ਪੈਦਾ ਹੋਏ ਆ। ਇਹ ਵੀ ਇੱਕ ਪੋਜ਼ਿਟਿਵ ਨਿਊਜ਼ ਹੈ।
ਏਜ ਰੇਸ਼ੋ ਕੀ ਹੈ ਜੀ ਸਭ ਤੋਂ ਵੱਧ ਤਾਂ ਕਿੰਨੇ ਕੁ ਤੱਕ ਮਰੀਜ਼ ਰਿਕਵਰ?
ਇਹ ਐਗਜ਼ੈਕਟ ਤਾਂ ਨੰਬਰਸ ਸਾਨੂੰ ਡੇਟਾ ਦੱਸਣਾ ਪਏਗਾ, ਬਟ ਕਾਫੀ ਪੋਜ਼ਿਟਿਵ ਰਿਪੋਰਟ ਹੈ ਇਸ ਬਾਰੇ ਵੀ।
ਜੀ, ਬਹੁਤ ਬਹੁਤ ਧੰਨਵਾਦ ਹੈ। ਸੋ ਡਾਕਟਰ ਅਮਨ ਸ਼ਰਮਾ ਚਰਚਾ ਕਰ ਰਹੇ ਸੀਗੇ ਏਡਸ ਨੂੰ ਲੈ ਕੇ, ਕਿਉਂਕਿ ਅੱਗੇ ਲੋਕਾਂ ਦੇ ਅੰਦਰ ਇਹ ਡਰ ਹੁੰਦਾ ਸੀ, ਖਤਰਾ ਹੁੰਦਾ ਸੀ ਕਿ ਜੇਕਰ ਕਿਸੇ ਨੂੰ ਐਚ I ਵੀ ਹੋ ਜਾਵੇ, ਏਡਸ ਹੋ ਜਾਵੇ, ਤਾਂ ਉਹਦਾ ਬਚਣਾ ਹੀ ਮੁਸ਼ਕਿਲ ਆ, ਉਹ ਸਰਵਾਈਵ ਵੀ ਨਹੀਂ ਕਰ ਸਕਦਾ। ਹੁਣ ਇਹਨਾਂ ਦਾ ਕਹਿਣਾ ਕਿ ਬੜਾ ਅਪਡੇਸ਼ ਅਪਡੇਸ਼ਨ ਆਈਆਂ ਨੇ, ਇੱਕ ਗੋਲੀ ਹੈ ਜਿਹੜੀ ਹੈ ਉਹ ਖਾਣ ਨਾਲ ਹੀ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ, ਅ, ਜਿਹੜਾ ਆਪਣੇ ਆਪ ਨੂੰ ਤੁਸੀਂ ਬਚਾ ਸਕਦੇ ਹੋ। ਕੈਮਰਾਮੈਨ ਸੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।